ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਇੰਟਰਨੈਸ਼ਨਲ ਪੰਜਾਬੀ ਲੈਂਗੁਏਜ ਓਲੰਪਿਅਡ 2025, ਅੰਤਰਰਾਸ਼ਟਰੀ ਪੰਜਾਬੀ ਬੋਲੀ ਨੂੰ ਲੈ ਕੇ ਜੋ ਪੰਜਾਬ ਸਰਕਾਰ ਵੱਲੋਂ, ਬੋਰਡ ਵੱਲੋਂ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ, ਸੋ ਇਸ ਦੇ ਵਿੱਚ ਜਿੰਨੇ ਵੀ ਸਿੱਖਿਆਰਥੀ ਭਾਗ ਲੈ ਰਹੇ ਨੇ, ਉਹਨਾਂ ਦੇ ਲਈ ਸਭ ਤੋਂ ਪਹਿਲਾਂ ਤਾਂ ਬਹੁਤ ਸਾਰੀਆਂ ਮੁਬਾਰਕਾਂ ਕਿ ਤੁਹਾਨੂੰ ਇੱਕ ਬਹੁਤ ਅੱਛਾ ਪਲੇਟਫਾਰਮ ਮਿਲਿਆ ਕਿ ਆਪਣੀ ਮਾਂ ਬੋਲੀ ਨੂੰ ਤੁਸੀਂ ਡੂੰਘਾਈ ਦੇ ਨਾਲ ਪੜ੍ਹ ਸਕੋ, ਸਮਝ ਸਕੋ ਅਤੇ ਉਸ ਦੇ ਵਿੱਚ ਆਪਣੀ ਜਿਹੜੀ ਪ੍ਰਤਿਭਾ ਦਿਖਾ ਸਕੋ ਕਿ ਤੁਸੀਂ ਆਪਣੀ ਬੋਲੀ ਨੂੰ ਕਿੰਨਾ ਜਾਣਦੇ ਹੋ, ਕਿੰਨਾ ਉਹਨੂੰ ਸਿੱਖਣ ਦੇ ਵਿੱਚ ਜਿਹੜਾ ਇੰਟਰਸਟ ਰੱਖਦੇ ਹੋ। ਸੋ ਇਹਦੇ ਵਿੱਚ ਇੱਕ ਕੋਸ਼ਿਸ਼ ਜਾਰੀ ਕੀਤੀ ਹੈ ਕਿ ਜੋ ਅੰਤਰਰਾਸ਼ਟਰੀ ਪੰਜਾਬੀ ਬੋਲੀ ਓਲੰਪਿਅਡ ਹੋ ਰਿਹਾ 2025, ਉਸ ਦੇ ਵਿੱਚ ਤਿੰਨ ਕੈਟਾਗਰੀਜ਼ ਦੇ ਅਕੋਰਡਿੰਗ ਜਿਹੜੇ ਐਗਜ਼ਾਮ ਹੋਣੇ ਆ। ਤੀਸਰੀ ਕਲਾਸ ਤੋਂ ਲੈ ਕੇ ਪੰਜਵੀਂ ਤੱਕ ਦਾ Syllabus ਅਲੱਗ ਤੋਂ ਹੋਊਗਾ, ਛੇਵੀਂ ਤੋਂ ਅੱਠਵੀਂ ਤੱਕ ਦਾ ਅਲੱਗ ਹੈ, ਨੌਵੀਂ ਤੋਂ 12ਵੀਂ ਤੱਕ ਦਾ ਅਲੱਗ ਹੈ, ਕਿਉਂਕਿ ਇੱਕ ਬੱਚੇ ਦੇ ਪੱਧਰ ਦਾ ਫਰਕ ਹੁੰਦਾ। ਤਾਂ ਉਹਦੇ ਅਕੋਰਡਿੰਗ ਜੋ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬੁੱਕਸ ਦੇ ਵਿੱਚ Syllabus ਜਿਹੜਾ ਰਿਕਮੈਂਡ ਕੀਤਾ ਗਿਆ, ਉਹ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਇੱਕ ਹਰ ਪਾਰਟ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਕਰਵਾਇਆ ਜਾਵੇ, ਕਿਉਂਕਿ ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ ਉਸ ਫੋਰਮ ਨੂੰ ਭਰਨ ਦੀ, ਕਿ ਲਿੰਕ ਦਿੱਤਾ ਸੀ ਕਿ ਤੁਸੀਂ ਇਸ ਪੇਪਰ ਨੂੰ ਭਰਨ ਲਈ ਕੀ ਕੀ ਕਰ ਸਕਦੇ ਹੋ, ਕਿਵੇਂ ਕਰ ਸਕਦੇ ਹੋ। ਉਸ ਦੇ ਵਿੱਚ ਮੈਨੂੰ ਕਮੈਂਟ ਆਏ ਸੀ ਬੱਚਿਆਂ ਦੇ ਕਿ ਸਾਨੂੰ ਮੈਮ Syllabus ਵੀ ਦੱਸੋ। ਤਾਂ ਸੋ Syllabus ਦੱਸਦੇ ਹੋਏ ਤੁਹਾਨੂੰ ਨਾਲ ਨਾਲ ਇਸ ਚੈਨਲ 'ਤੇ ਤਿਆਰੀ ਅਸੀਂ ਸ਼ੁਰੂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਜਿਹੜੀ ਤਿਆਰੀ ਸ਼ੁਰੂ ਕੀਤੀ ਹੈ, ਛੇਵੀਂ ਤੋਂ ਅੱਠਵੀਂ ਕਲਾਸ ਦੀ ਕੀਤੀ ਹੈ। ਨਾਲ ਹੀ ਪੈਰਲਲ ਹੀ ਅਸੀਂ ਦੂਸਰੀਆਂ ਕਲਾਸਾਂ ਜਿਹੜੀਆਂ ਹੈਗੀਆਂ, ਜਿਵੇਂ ਤੀਜੀ ਤੋਂ ਪੰਜਵੀਂ, ਨੌਵੀਂ ਤੋਂ 12ਵੀਂ, ਉਹਨਾਂ ਦਾ ਵੀ one one part, second part, third part, ਜਿਵੇਂ ਜਿਵੇਂ ਡੇਲੀ ਵੀਡੀਓਜ਼ ਦੇ ਵਿੱਚ ਕੰਮ ਸਾਡੇ ਤੋਂ ਹੁੰਦਾ ਰਹੂਗਾ, ਤਾਂ ਅਸੀਂ ਨਵੰਬਰ ਮਹੀਨੇ ਦੇ ਵਿੱਚ ਵਿੱਚ ਸਾਰਾ Syllabus ਕਵਰ ਕਰਵਾ ਦੇਵਾਂਗੇ। ਅਤੇ ਤਾਂ ਜੋ ਬੱਚੇ ਜਿਹੜੇ ਫੀਸ ਨਹੀਂ ਅਫੋਰਡ ਕਰ ਸਕਦੇ, ਟਿਊਸ਼ਨਸ ਨਹੀਂ ਰੱਖ ਸਕਦੇ, ਤਾਂ ਇੱਥੇ ਫ੍ਰੀ ਤੁਹਾਨੂੰ ਜਿਹੜੀ ਇੱਥੇ ਸਾਰਾ ਪੜ੍ਹਾਇਆ ਜਾਊਗਾ, ਇੱਕ ਸੇਵਾ ਹੀ ਕੀਤੀ ਜਾਊਗੀ ਕਿ ਬੱਚੇ ਆਪਣੀ ਪੰਜਾਬੀ ਬੋਲੀ ਨੂੰ ਹੈ ਉਸ ਟੈਸਟ ਦੀ ਤਿਆਰੀ ਹੈ ਜਿਹੜੀ ਇਸ ਚੈਨਲ ਤੋਂ ਕਰ ਸਕਣ। ਸੋ ਇਹ ਜਿਹੜਾ ਉਪਰਾਲਾ ਅਸੀਂ ਸ਼ੁਰੂ ਕੀਤਾ, ਪੂਰੀ ਸਪੋਰਟ ਹੈ, ਤੁਸੀਂ ਆਪਣੇ ਨਾਲ ਦੇ ਸਾਥੀਆਂ ਨੂੰ ਵੀ ਜ਼ਰੂਰ ਸ਼ੇਅਰ ਕਰੋਗੇ ਅਤੇ ਚੰਗੇ ਨੰਬਰ ਲੈ ਕੇ ਆਪਣੀ ਮਾਂ ਬੋਲੀ ਦਾ ਨਾਮ ਰੌਸ਼ਨ ਕਰੋਗੇ। ਸੋ ਛੇਵੀਂ ਤੋਂ ਅੱਠਵੀਂ ਕਲਾਸ ਦਾ ਪਾਰਟ 1 ਦੀ ਵੀਡੀਓ ਅਸੀਂ ਪਾ ਰਹੇ ਹਾਂ। ਸੋ ਸਾਰੇ ਬੱਚੇ ਇਸ ਨੂੰ ਧਿਆਨ ਨਾਲ ਸੁਣਨ ਅਤੇ ਧਿਆਨ ਨਾਲ ਯਾਦ ਕਰ ਲੈਣ, ਅਤੇ ਨੈਕਸਟ ਜਿਹੜੀਆਂ ਦੂਸਰੀਆਂ ਕਲਾਸਾਂ, ਉਹਨਾਂ ਦੀ ਵੀ ਵੀਡੀਓ ਇੱਕ ਅੱਧੇ ਦਿਨ ਤੱਕ ਅਸੀਂ ਅਪਲੋਡ ਕਰ ਦਿਆਂਗੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਪਹਿਲੀ ਵੀਡੀਓ। ਹਾਂਜੀ, ਮੈਂ ਪੰਜਾਬ ਬੋਲਦਾ ਹਾਂ। ਸੋ ਛੇਵੀਂ ਤੋਂ ਅੱਠਵੀਂ ਵਾਲੇ ਬੱਚਿਆਂ ਲਈ ਸਭ ਤੋਂ ਇੰਪੋਰਟੈਂਟ ਕੁਐਸਚਨ ਹੈ ਜੋ ਉਹਨਾਂ ਦੇ ਐਗਜ਼ਾਮ ਦੇ ਵਿੱਚ ਪੁੱਛੇ ਜਾਣੇ ਹੈ। ਕੋਸ਼ਿਸ਼ ਕੀਤੀ ਹੈ ਥੋੜ੍ਹੀਆਂ ਥੋੜ੍ਹੀਆਂ ਨਾਲ ਮੈਂ ਤਸਵੀਰਾਂ ਵੀ ਅਟੈਚ ਕਰਨ ਦੀ ਕਿ ਬੱਚਿਆਂ ਨੂੰ ਥੋੜ੍ਹੀਆਂ ਤਸਵੀਰਾਂ ਤੋਂ ਪੜ੍ਹ ਕੇ ਜ਼ਿਆਦਾ ਸਮਝ ਆਉਂਦਾ। ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦਾ ਮੌਜੂਦਾ ਜਿਹੜਾ ਗਠਨ ਹੋਇਆ ਸੀ, ਉਹ ਕਦੋਂ ਹੋਇਆ ਸੀ ਪੰਜਾਬ ਦਾ, ਤਾਂ ਪੰਜਾਬ ਦਾ ਜੋ ਗਠਨ ਹੋਇਆ ਸੀ ਉਹ ਹੋਇਆ ਸੀ 1 ਨਵੰਬਰ 1966। ਇਹ ਤੁਸੀਂ ਇੱਕ ਆਪਣੀ ਕਾਪੀ ਵੀ ਲੈ ਸਕਦੇ ਹੋ ਨਾਲ, ਉਹਦੇ 'ਤੇ ਨੋਟਬੁੱਕ 'ਤੇ ਲਿਖੋ, ਯਾਦ ਕਰੋ, ਕਿਉਂਕਿ ਇਹ ਚੀਜ਼ਾਂ ਸਾਨੂੰ ਇੱਕ ਜੀਕੇ ਦੇ ਤੌਰ 'ਤੇ ਆਮ ਹੋਰ ਪੇਪਰਾਂ ਲਈ ਵੀ ਬਹੁਤ ਕੰਮ ਆਉਣਗੀਆਂ। ਪੰਜਾਬ ਦਾ ਬੇਟਾ ਖੇਤਰਫਲ ਹੈਗਾ 50,362, ਇਹ ਤੁਸੀਂ ਵਰਗ ਕਿਲੋਮੀਟਰ ਇਹ ਵੀ ਯਾਦ ਰੱਖਣਾਗਾ। ਆਬਾਦੀ ਆਪਣੇ ਪੰਜਾਬ ਦੀ ਹੈਗੀ ਹੈ 2.77 ਕਰੋੜ ਲਗਭਗ। ਲਗਭਗ ਦਾ ਮਤਲਬ ਹੁੰਦਾ ਵੀ ਜੋ ਸਾਡੀ ਜਨਸੰਖਿਆ ਹੁੰਦੀ ਰਹਿੰਦੀ ਹੈ, ਉਹਦੀ ਗਿਣਤੀ ਹੁੰਦੀ ਰਹਿੰਦੀ ਹੈ, ਉਹਦੇ ਅਕੋਰਡਿੰਗ ਜਿਹੜੀ ਅੱਜ ਹੁਣ ਆਪਣੀ ਰੀਸੈਂਟ ਆਬਾਦੀ ਹੈ ਪੰਜਾਬ ਦੀ, ਉਹ ਲਗਭਗ 277 ਕਰੋੜ ਹੈ। ਰਾਜਧਾਨੀ ਆਪਣੀ ਕੀ ਹੈ? ਚੰਡੀਗੜ੍ਹ। ਲਗਭਗ ਇਹ ਸਾਰੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ। ਜ਼ਿਲ੍ਹੇ ਹੁਣ ਰੀਸੈਂਟ 23 ਜ਼ਿਲ੍ਹੇ ਨੇ ਪੰਜਾਬ ਦੇ ਵਿੱਚ। ਰਾਜ ਪਸ਼ੂ ਆਪਣਾ ਕਾਲਾ ਹਿਰਨ ਹੈ। ਮੈਂ ਤੁਹਾਨੂੰ ਫੋਟੋ ਫਸਟ ਜਿਹੜੀ ਅਟੈਚ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਕਾਲਾ ਹਿਰਨ। ਫਿਰ ਆਪਣਾ ਰਾਜ ਪੰਛੀ ਕੀ ਹੈ, ਮਤਲਬ ਆਪਣਾ ਸਟੇਟ ਬਰਡ ਕੀ ਹੈ? ਉਹ ਬਾਜ ਹੈ। ਬਾਜ ਜਿਹੜਾ ਦੂਜੀ ਫੋਟੋ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ। ਬਾਜ ਤੁਸੀਂ ਆਮ ਹੀ ਦੇਖੇ ਹੋਣੇ ਹੈਗੇ, ਸੁਣੇ ਹੋਣੇ ਆ। ਤਾਂ ਇਹ ਜਿਹੜੇ ਆਪਣੇ ਰਾਜ ਪੰਛੀ ਤੇ ਰਾਜ ਪਸ਼ੂ ਬਾਰੇ ਤੁਹਾਨੂੰ ਮੈਂ ਦੱਸ ਦਿੱਤਾ। ਤੇ ਦਰਖਤ ਆਪਣਾ ਟਾਹਲੀ, ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ, ਆਪਣੇ ਸੜਕਾਂ ਦੇ ਉੱਪਰ ਟਾਹਲੀਆਂ ਆਮ ਹੀ ਲੱਗੀਆਂ ਹੁੰਦੀਆਂ, ਤੁਸੀਂ ਦੇਖੀ ਵੀ ਹੋਊਗੀ ਸਾਰਿਆਂ ਨੇ। ਰਾਜ ਫੁੱਲ ਆਪਣਾ ਗਲੈਂਡੀਓਸ ਹੈ, ਜਿਵੇਂ ਲਿੱਲੀ ਦੇ ਫੁੱਲ ਹੁੰਦੇ ਹੈਗੇ, ਤੁਸੀਂ ਦੇਖੇ ਹੈਗੇ। ਰਾਜ ਭਾਸ਼ਾ ਆਪਣੀ ਪੰਜਾਬੀ ਹੈ। ਸਕੱਤਰੇਤ ਆਪਣਾ ਚੰਡੀਗੜ੍ਹ ਵਿਖੇ ਆ। ਉੱਚ ਅਦਾਲਤ ਆਪਣੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ, ਇਹ ਵੀ ਆਪਣਾ ਚੰਡੀਗੜ੍ਹ ਦੇ ਵਿੱਚ ਹੀ ਹੈ। ਜੇ ਤੁਹਾਨੂੰ ਪੁੱਛਿਆ ਜਾਂਦਾ ਹੈ ਕਿ ਪੰਜਾਬ ਦੀ ਉੱਚ ਅਦਾਲਤ ਕਿੱਥੇ ਹੈ, ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ 'ਚ। ਜੇ ਤੁਹਾਨੂੰ ਪੁੱਛਿਆ ਜਾਂਦਾ ਕਿ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ, ਤਾਂ ਡਾਕਟਰ ਗੋਪੀ ਚੰਦ ਭਾਰਗਵ। ਦੇਖੋ ਹੁਣ ਕਿੰਨੇ ਕੁਐਸਚਨ ਆਪਣੇ ਕਵਰ ਹੋ ਗਏ, ਆਪਾਂ ਰਿਵੀਜ਼ਨ ਕਰਦੇ ਹਾਂ। ਮੌਜੂਦਾ ਪੰਜਾਬ ਦਾ ਗਠਨ ਕਦੋਂ ਹੋਇਆ ਸੀ? 1 ਨਵੰਬਰ 1966 ਦੇ ਵਿੱਚ। ਖੇਤਰਫਲ ਆਪਣਾ ਕਿੰਨਾ ਪੰਜਾਬ ਦਾ? 50,362 ਵਰਗ ਕਿਲੋਮੀਟਰ। ਆਬਾਦੀ ਕਿੰਨੀ ਆ? 2.77 ਕਰੋੜ ਲਗਭਗ। ਰਾਜਧਾਨੀ ਕਿਹੜੀ ਆਪਣੀ? ਚੰਡੀਗੜ੍ਹ। ਜ਼ਿਲ੍ਹੇ ਕਿੰਨੇ ਆਪਣੇ? 23 ਜ਼ਿਲ੍ਹੇ ਨੇ ਪੰਜਾਬ ਦੇ ਵਿੱਚ। ਰਾਜ ਪਸ਼ੂ ਕਾਲਾ ਹਿਰਨ, ਰਾਜ ਪੰਛੀ ਬਾਜ, ਰਾਜ ਦਰਖਤ ਟਾਹਲੀ, ਰਾਜ ਫੁੱਲ ਗਲੈਂਡੀਓਸ, ਰਾਜ ਭਾਸ਼ਾ ਪੰਜਾਬੀ। ਸਕੱਤਰੇਤ ਕਿੱਥੇ ਹੈ? ਚੰਡੀਗੜ੍ਹ। ਉੱਚ ਅਦਾਲਤ ਪੰਜਾਬ ਤੇ ਹਰਿਆਣਾ ਹਾਈ ਕੋਰਟ। ਪੰਜਾਬ ਦਾ ਪਹਿਲਾ ਮੁੱਖ ਮੰਤਰੀ ਕੌਣ ਹੈ? ਡਾਕਟਰ ਗੋਪੀ ਚੰਦ ਭਾਰਗਵ। ਸੋ ਇਹ ਆਪਣੀ ਪਹਿਲੀ ਵੀਡੀਓ ਸੀ, ਹੁਣ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਾਂਗੇ। ਇਸ ਤਰ੍ਹਾਂ ਦੀ ਤਿਆਰੀ ਕਰਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਤੇ 99% ਸ਼ੋਰ ਹੈ, ਵੈਸੇ ਤਾਂ 101 ਹੀ ਸ਼ੋਰ ਹੈ ਕਿ ਤੁਹਾਨੂੰ ਜੇ ਤੁਸੀਂ ਪ੍ਰੋਪਰ ਮੇਰੇ ਚੈਨਲ ਤੋਂ ਤਿਆਰੀ ਕਰੋਗੇ ਤਾਂ ਮੈਂ ਤੁਹਾਨੂੰ ਹਰ ਚੀਜ਼ ਨਵੰਬਰ ਮਹੀਨੇ ਤੱਕ ਜਿਹੜੀ ਕਵਰ ਕਰਵਾ ਦੂੰਗੀ ਤੇ ਤੁਸੀਂ ਵਧੀਆ ਨੰਬਰ ਲੈ ਕੇ ਆਪਣਾ ਇਸ ਟੈਸਟ ਦੇ ਵਿੱਚੋਂ ਚੰਗੇ ਇਨਾਮ ਪ੍ਰਾਪਤ ਕਰ ਸਕਦੇ ਹੋ। ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਇਸ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।